ਇੱਕ ਹੈਰਾਨ ਕਰਦਾ ਮਾਮਲਾ, ਜਿੱਥੇ ਵਿਆਹ ਤੋਂ ਬਾਅਦ ਲਾੜੀ ਨੇ ਆਪਣੇ ਲਾੜੇ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਐਨ ਫੇਰਿਆਂ ਤੋਂ ਬਾਅਦ ਇਹ ਸਭ ਕੁਝ ਹੋਇਆ। ਲਾਵਾਂ ਫੇਰੇ ਲੈਣ ਤੋਂ ਬਾਅਦ ਕੁੜੀ ਆਖਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਕਿਉਂਕਿ ਤੂੰ ਉਹ ਮੁੰਡਾ ਹੀ ਨਹੀਂ। ਪਠਾਨਕੋਟ ਦਾ ਇਹ ਸਾਰਾ ਮਾਮਲਾ, ਜਿੱਥੇ ਵਿਆਹ ਸਮਾਗਮ ਤੋਂ ਬਾਅਦ ਹੰਗਾਮਾ ਹੋ ਗਿਆ। ਪਠਾਨਕੋਟ ਬਾਈਪਾਸ ਰੋਡ ਤੇ ਇੱਕ ਰਿਜ਼ੋਰਟ ਦੇ ਵਿੱਚ ਇਹ ਵਿਆਹ ਚੱਲ ਰਿਹਾ ਸੀ। ਸ਼ਗਨ ਅਤੇ ਲਾਵਾਂ ਫੇਰੇ ਦੀ ਰਸਮ ਹੋਣ ਤੋਂ ਬਾਅਦ ਲਾੜੀ ਨੇ ਲਾੜੇ ਦੇ ਨਾਲ ਜਾਣ ਤੋਂ ਸਾਫ਼ ਮਨਾ ਕਰ ਦਿੱਤਾ। ਦੱਸਿਆ ਇਹ ਜਾ ਰਿਹਾ ਹੈ ਕਿ ਲਾੜੀ ਨੇ ਕਿਹਾ ਕਿ ਜਿਸ ਮੁੰਡੇ ਨੂੰ ਵਿਆਹ ਦੇ ਲਈ ਦਿਖਾਇਆ ਗਿਆ ਸੀ, ਇਹ ਉਹ ਮੁੰਡਾ ਨਹੀਂ ਹੈ। ਜਾਣਕਾਰੀ ਮਿਲੀ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੇ ਨਾਲ ਸੰਬੰਧਿਤ ਮੁੰਡੇ ਦਾ ਰਿਸ਼ਤਾ ਪਠਾਨਕੋਟ ਦੀ ਰਹਿਣ ਵਾਲੀ ਕੁੜੀ ਦੇ ਨਾਲ ਹੋਇਆ ਸੀ। ਮੁੰਡਾ ਵਿਦੇਸ਼ ਦੇ ਵਿੱਚ ਨੌਕਰੀ ਕਰਦਾ ਸੀ। ਜਾਣਕਾਰਾਂ ਤੇ ਵਿਚੋਲਿਆਂ ਨੇ ਦੋਨਾਂ ਪਰਿਵਾਰਾਂ ਦੀ ਮੌਜੂਦਗੀ ਦੇ ਵਿੱਚ WhatsApp video call ਦੇ ਰਾਹੀਂ ਮੁੰਡੇ ਨੂੰ ਵਿਖਾ ਕੇ ਰਿਸ਼ਤਾ ਪੱਕਾ ਕੀਤਾ ਸੀ। ਰਿਸ਼ਤਾ ਹੋਣ ਤੋਂ ਬਾਅਦ ਕੁਝ ਮਹੀਨਿਆਂ ਤੱਕ ਮੁੰਡਾ ਅਤੇ ਕੁੜੀ ਆਪਸ ਦੇ ਵਿੱਚ ਫੋਨ ਤੇ ਚੈਟਿੰਗ ਵੀ ਕਰਦੇ ਰਹੇ। ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਚਾਰ ਫਰਵਰੀ ਨੂੰ ਇਹ ਵਿਆਹ ਤੈਅ ਹੋਇਆ ਸੀ। ਜਨਵਰੀ ਦੇ ਵਿੱਚ ਮੁੰਡਾ ਵਿਦੇਸ਼ ਤੋਂ ਵਾਪਸ ਆ ਜਾਂਦਾ ਹੈ ਗੁਰਦਾਸਪੁਰ ਦੇ ਵਿੱਚ ਅਤੇ ਮੰਗਲਵਾਰ ਨੂੰ ਜਦੋਂ ਇਹ ਵਿਆਹ ਸਮਾਗਮ ਦੌਰਾਨ ਸ਼ਗਨ ਅਤੇ ਲਾਵਾਂ ਫੇਰੇ ਦੀ ਰਸਮ ਹੋ ਗਈ ਤਾਂ ਕੁੜੀ ਅਤੇ ਉਸਦੇ ਪਰਿਵਾਰ ਨੇ ਇਹ ਆਖ ਕੇ ਇਨਕਾਰ ਕਰ ਦਿੱਤਾ ਕਿ ਜਿਸ ਮੁੰਡੇ ਨੂੰ ਪਹਿਲਾਂ ਵੀਡੀਓ ਕਾਲ ਦੇ ਵਿੱਚ ਦਿਖਾਇਆ ਗਿਆ ਸੀ, ਇਹ ਉਹ ਮੁੰਡਾ ਨਹੀਂ। ਇਹ ਗੱਲ ਸਾਹਮਣੇ ਆਉਂਦੇ ਹੀ ਲਾੜਾ ਲਾੜੀ ਪਾਸਿਆਂ ਦੇ ਵੱਲੋਂ ਬਹਿਸ ਸ਼ੁਰੂ ਹੋ ਗਈ। ਮੁੰਡੇ ਵੱਲੋਂ ਆਏ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜੋ ਮੁੰਡਾ ਵਿਖਾਇਆ ਗਿਆ ਸੀ ਉਹ ਇਹੀ ਹੈ, ਪਰ ਕੁੜੀ ਅਤੇ ਉਸਦੇ ਪਰਿਵਾਰ ਵਾਲੇ ਇਸ ਗੱਲ ਨੂੰ ਮੰਨ ਨਹੀਂ ਰਹੇ ਸੀ, ਦਾਅਵਾ ਕਰ ਰਹੇ ਸੀ ਕਿ ਇਹ ਮੁੰਡਾ ਬਦਲ ਦਿੱਤਾ ਗਿਆ। ਇਸ ਗੱਲ ਨੂੰ ਲੈ ਕੇ ਦੋਨੋਂ ਪਰਿਵਾਰਾਂ ਦੇ ਵਿੱਚ ਬਹਿਸਬਾਜ਼ੀ ਸ਼ੁਰੂ ਹੁੰਦੀ ਹੈ, ਹੰਗਾਮਾ ਹੁੰਦਾ ਹੈ, ਇੱਕ ਦੂਸਰੇ ਨੂੰ ਗਲਤ ਬੋਲਿਆ ਜਾਂਦਾ ਹੈ ਤੇ ਮੌਕੇ ਤੇ ਹੋਏ ਹੰਗਾਮੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੂੰ ਬੁਲਾਉਣਾ ਪੈਂਦਾ ਹੈ। ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਇੱਥੇ ਪਹੁੰਚਦੀ ਹੈ। ਮੁੰਡੇ ਵਾਲਿਆਂ ਦੇ ਪਰਿਵਾਰ ਨੇ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਕਿ ਉਹਨਾਂ ਦੇ ਨਾਲ ਧੋਖਾਧੜੀ ਹੋਈ ਹੈ। ਹਾਲਾਂਕਿ ਕੁੜੀ ਵਾਲਿਆਂ ਦੇ ਵੱਲੋਂ ਅਜੇ ਤੱਕ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਗਈ। ਬਸ ਇਹੀ ਹੈ ਕਿ ਕੁੜੀ ਲਾਵਾਂ ਫੇਰੇ ਲੈਣ ਤੋਂ ਬਾਅਦ ਹੁਣ ਉਸ ਮੁੰਡੇ ਦੇ ਘਰ ਉਸ ਮੁੰਡੇ ਦੇ ਨਾਲ ਨਹੀਂ ਜਾਣਾ ਚਾਹੁੰਦੀ। ਥਾਣਾ ਡਿਵੀਜ਼ਨ ਨੰਬਰ ਦੋ ਦੇ ਇੰਚਾਰਜ ਇੰਸਪੈਕਟਰ ਮਨਦੀਪ ਸਲਗੋਤਰਾ ਨੇ ਦੱਸਿਆ ਕਿ ਮੁੰਡੇ ਵਾਲਿਆਂ ਦੇ ਵੱਲੋਂ ਮਿਲੀ ਸ਼ਿਕਾਇਤ ਉੱਤੇ ਪੁਲਿਸ ਜਾਂਚ ਕਰ ਰਹੀ ਹੈ। ਦੋਵਾਂ ਪਰਿਵਾਰਾਂ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਬੁਲਾ ਕੇ ਅੱਗੇ ਦੀ ਪੁੱਛਗਿੱਛ ਕੀਤੀ ਜਾਣੀ ਹੈ। ਲਾੜਾ ਅਤੇ ਬਰਾਤੀ ਹੁਣ ਵਾਪਸ ਚਲੇ ਗਏ ਨੇ, ਜਦੋਂ ਕਿ ਲਾੜੀ ਵੀ ਆਪਣੇ ਘਰ ਮੁੜ ਚੁੱਕੀ ਹੈ। ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਪੂਰੀ ਕਹਾਣੀ ਸਾਹਮਣੇ ਆਵੇਗੀ ਕਿ ਆਖਿਰਕਾਰ ਇਹ ਬਣਿਆ ਕੀ, ਕਿਉਂਕਿ ਜਦੋਂ ਮੁੰਡਾ ਇੱਥੇ ਆਇਆ ਸੀ ਜਾਂ ਫਿਰ ਉਹ ਬਰਾਤ ਲੈ ਕੇ ਪਹੁੰਚਿਆ, ਬਾਕੀ ਦੇ ਸ਼ਗਨ ਵਿਹਾਰ ਹੋਏ, ਉਸ ਸਮੇਂ ਕੁੜੀ ਨੇ ਮੁੰਡੇ ਨੂੰ ਕੀ ਨਹੀਂ ਦੇਖਿਆ ਸੀ?
ਜਾਂ ਫਿਰ ਉਸਨੇ ਇਸ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਕੋਈ ਡਰਾਮਾ ਰਚਿਆ ਹੈ, ਜਾਂ ਫਿਰ ਇਸ ਗੱਲ ਦੇ ਵਿੱਚ ਪੂਰੀ ਪੂਰੀ ਸੱਚਾਈ ਹੈ ਕਿ ਜਿਹੜੇ ਮੁੰਡੇ ਨੂੰ ਪਹਿਲਾਂ ਦਿਖਾਇਆ ਗਿਆ ਸੀ, ਹੁਣ ਇਹ ਮੁੰਡਾ ਬਦਲ ਦਿੱਤਾ ਗਿਆ। ਦੋਵਾਂ ਪਰਿਵਾਰਾਂ ਦੇ ਵੱਲੋਂ ਜੋ ਕੁਝ ਵੀ ਆਖਿਆ ਜਾਵੇਗਾ, ਉਸ ਦੇ ਆਧਾਰ ਤੇ ਅਗਲਾ ਫੈਸਲਾ ਹੋਣਾ ਹੈ। ਪਰ ਇਹੋ ਜਿਹੀਆਂ ਕਿੰਨੀਆਂ ਹੀ ਖਬਰਾਂ ਸਾਹਮਣੇ ਆਈਆਂ ਜਿੱਥੇ ਕਦੇ ਵਿਆਹ ਵਾਲੇ ਦਿਨ ਹੀ ਕੁੜੀ ਲਾੜੇ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੰਦੀ ਹੈ। ਬੀਤੇ ਕੁਝ ਸਮਾਂ ਪਹਿਲਾਂ ਵੀ ਇਹੋ ਜਿਹੀ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਹੱਥ ਫੜਨ ਨੂੰ ਲੈ ਕੇ ਵਿਆਹ ਵਾਲੇ ਦਿਨ ਹੀ ਲਾੜੇ ਅਤੇ ਲਾੜੀ ਦਾ ਝਗੜਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਲਾੜੀ ਉਸ ਮੁੰਡੇ ਦੇ ਨਾਲ ਨਹੀਂ ਜਾਂਦੀ। ਬੀਤੇ ਕੁਝ ਦਿਨ ਪਹਿਲਾਂ ਇੱਕ ਉਹ ਵੀਡੀਓ ਵੀ ਜਿੱਥੇ ਇੱਕ ਕੁੜੀ ਦੇ ਵੱਲੋਂ ਮੁੰਡੇ ਨੂੰ ਬੁਲਾਇਆ ਜਾਂਦਾ ਹੈ, ਬਰਾਤ ਲੈ ਕੇ ਮੁੰਡਾ ਉੱਥੇ ਪਹੁੰਚਿਆ ਸੀ, ਪਰ ਨਾ ਤਾਂ ਉੱਥੇ ਕੋਈ ਪੈਲਸ ਸੀ ਅਤੇ ਨਾ ਹੀ ਉਸਦੀ ਇਹ ਲਾੜੀ, ਜਿਸ ਦੇ ਨਾਲ ਉਹ ਪਿਆਰ ਵੀ ਕਰਦਾ ਸੀ, ਗੱਲਬਾਤ ਵੀ ਕਰਦਾ ਸੀ ਅਤੇ ਉਸ ਦੇ ਲਈ ਵਿਦੇਸ਼ ਤੋਂ ਆਇਆ ਸੀ। ਇੱਕ ਤੀਜੀ ਘਟਨਾ ਜਿਸ ਦੇ ਵਿੱਚ ਕੁੜੀ ਮੁੰਡਾ ਆਪਸ ਦੇ ਵਿੱਚ ਪਿਆਰ ਕਰਦੇ ਸੀ, ਲਵ ਮੈਰਿਜ ਹੋਣੀ ਸੀ, ਮੁੰਡਾ ਬਰਾਤ ਲੈ ਕੇ ਪਹੁੰਚਿਆ, ਪਰ ਐਨ ਮੌਕੇ ਤੇ ਕੁੜੀ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਸੀ।